ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਪੇਪਰ ਆਇਆ ਸੀ, ਉਹ ਸੋਲਵ ਕਰਦੇ ਪਏ ਹਾਂ। ਸਵਾਲ ਨੰਬਰ ਚੁਰੰਜਾ ਦੇ ਉੱਤੇ ਆ ਗਏ ਬੇਟਾ। ਕਹਿੰਦਾ P, Q, R ਅਤੇ S ਦੁਆਰਾ ਹੱਲ ਕੀਤੇ ਗਏ ਪ੍ਰਸ਼ਨਾਂ ਦੀ ਸੰਖਿਆ ਨੂੰ ਦੰਡ ਗ੍ਰਾਫ ਦੁਆਰਾ ਦਰਸਾਇਆ ਗਿਆ ਹੈ। ਤਾਂ ਬੇਟਾ, P ਨੇ ਕਿੰਨੇ ਸਵਾਲ ਹੱਲ ਕੀਤੇ, Q ਨੇ ਕਿੰਨੇ ਕੀਤੇ, R ਨੇ ਕਿੰਨੇ ਕੀਤੇ, S ਨੇ ਕਿੰਨੇ ਕੀਤੇ? ਇੱਥੇ ਪ੍ਰਸ਼ਨ ਹੈ। ਜਿਵੇਂ P ਨੇ ਚਾਰ ਕੀਤੇ, Q ਨੇ ਛੇ ਕੀਤੇ, R ਨੇ ਦਸ ਕੀਤੇ, S ਨੇ ਅੱਠ ਕੀਤੇ। ਕਹਿੰਦਾ ਉਪਰੋਕਤ ਦੰਡ ਗ੍ਰਾਫ ਤੋਂ ਪਤਾ ਲਗਾਓ ਕਿ Q ਤੇ R ਨੇ ਮਿਲ ਕੇ ਕਿੰਨੇ ਪ੍ਰਸ਼ਨ P ਤੇ S ਦੋਵਾਂ ਤੋਂ ਵੱਧ ਹੱਲ ਕੀਤੇ। ਠੀਕ ਹੈ ਬੇਟਾ, ਤਾਂ ਆਪਾਂ Q ਤੇ R ਦੇ ਪ੍ਰਸ਼ਨ ਕੱਢ ਲੈਂਦੇ ਵੀ Q ਤੇ R ਨੇ ਕਿੰਨੇ ਹੱਲ ਕੀਤੇ। ਠੀਕ ਹੈ ਬੇਟਾ, ਇਹ ਆਪਾਂ ਕਿਵੇਂ ਕੱਢਾਂਗੇ? Q ਦੇ Q ਨੇ ਕਿੰਨੇ, Q plus R, Q ਨੇ ਕਿੰਨੇ ਹੱਲ ਕੀਤੇ ਬੇਟਾ? ਛੇ। ਤੇ R ਨੇ ਕਿੰਨੇ ਹੱਲ ਕੀਤੇ? ਦਸ। ਜਮਾ ਦਸ ਬਰਾਬਰ ਸੋਲਾਂ ਸਵਾਲ ਹੱਲ ਕੀਤੇ। ਤੇ ਮਾਈਨਸ P ਤੇ S, P ਜਮਾ S। P ਨੇ ਕਿੰਨੇ ਪ੍ਰਸ਼ਨ ਹੱਲ ਕੀਤੇ ਬੇਟਾ? ਚਾਰ ਪ੍ਰਸ਼ਨ ਹੱਲ ਕੀਤੇ। ਤੇ S ਨੇ ਕਿੰਨੇ ਪ੍ਰਸ਼ਨ ਹੱਲ ਕੀਤੇ? ਅੱਠ। ਚਾਰ ਜਮਾ ਅੱਠ ਬਾਰਾਂ। ਤੇ ਬੇਟਾ, ਆ ਸੋਲਾਂ ਦੇ ਵਿੱਚੋਂ ਆਪਾਂ ਬਾਰਾਂ ਜਦੋਂ ਮਾਈਨਸ ਕਰਦੇ ਆ ਤਾਂ ਛੇ ਚੋਂ ਦੋ ਗਏ ਚਾਰ, ਜਿਹੜਾ ਹੈਗਾ ਇੱਕ ਚੋਂ ਇੱਕ ਗਏ ਜ਼ੀਰੋ, ਤਾਂ ਚਾਰ ਸਾਡਾ ਰਾਈਟ ਆਨਸਰ ਬਣ ਜਾਂਦਾ ਹੈ। ਠੀਕ ਹੈ ਬੇਟਾ, ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਤਾਂ A one ਹੀ ਚਾਰ ਉੱਤਰ ਦਿੰਦਾ ਪਿਆ। A one ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪਚਵੰਜਾ। ਤੇ ਇਹ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।